ਹੁਣ ਜਿਹੜੇ ਕਬੂਤਰ ਉੱਡ ਕੇ ਆਏ ਉਹਨਾਂ ਨੂੰ ਲਾਹੁੰਦੇ ਹੋਏ। ਇੱਧਰ ਜੋਬਨ ਉਸਤਾਦ ਹੋਣੀ ਵੀ ਬੱਚੇ ਗਜਾਉਂਦੇ ਹੋਏ। ਚਾਰ ਕਬੂਤਰ ਬਾਬੇ ਆ ਕੇ ਬਹਿ ਗਏ ਜੀ। ਇੱਥੇ ਆ ਕੇ ਚਿੜੀ ਮਾਰੀ ਕਰਨ। ਬਾਬੇ ਇੱਥੇ ਆ ਕੇ ਵੜ ਗਿਆ ਕਿਸੇ। ਹੈਪੀ ਉਸਤਾਦ ਹੋਣੀ।
ਪਿੱਛੇ ਵੇ ਆ।
ਲੈ।
ਟੂ ਟੂ ਲਾ ਦੀ।
ਇਹ ਕੀ ਕਹੀ ਜਾਂਦਾ ਹੈਪੀ, ਮੈਂ ਝਾੜ ਦੇਗਾ। ਇੰਨਾ ਟਾਈਮ ਆ। ਇਹ ਆ ਗਿਆ ਈ। ਓ ਨਹੀਂ ਲੱਥੀ ਜਾਂਦਾ।
ਡਰਿਆ ਹੀ, ਡਰਿਆ ਹੀ।
ਲੈ।
ਸਾਲਾ ਗੁੱਡਾ ਨਾ ਢਾਹ ਦੀਂ ਕਿਤੇ।
ਕੱਲ ਗੋਪੀ ਵੜਿਆ, ਆਈ, ਆਈ, ਆਈ। ਮੈਂ ਕੀ ਹੈ ਪੂਰੀ?
ਉਹ ਕਹਿੰਦੇ ਤੇ ਅੱਜ ਹੀ। ਪਰਸੋਂ ਦਾ ਉਹਦੀ ਉਹ ਸੱਚ।
ਆਏ। ਲਾ ਦੇ ਹੁਣ, ਭੂੰਡ ਦੇ ਉੱਡ ਗਏ ਹੋਣੇ ਆ।
ਹਾਂ, ਇਧਰ ਬੂਛੇ ਲੜਦੇ ਸੀ।
ਲੱਥ ਗਈ? ਖਿੱਖਰ ਲੱਥ ਗਈ ਆ?
ਚੁੱਕ ਲਿਆ।
ਕੀ ਲੜਦੇ ਲੱਗਾ?
ਆਏ।
ਉਹ ਪਤਾ ਨਹੀਂ ਇਹਦੇ ਵਿੱਚ ਕੀ ਪਾਣੀ ਜਿਹਾ ਹੁੰਦਾ ਸੀ ਸਾਲਾ।
ਉਹ ਬੱਚੇ ਹੁੰਦੇ ਭਰਾਵਾ ਆਂਡੇ ਜੇ। ਲਾਹ ਦੀ ਸਾਰੀ।
ਮੈਂ ਹਰ ਚੀਜ਼ ਬੱਚੇ ਦਿੰਦੀ, ਹਰ ਚੀਜ਼।
ਹਰ ਜਾਨਵਰ ਸਾਲਿਆ, ਹਰ ਚੀਜ਼ ਨਹੀਂ, ਹਰ ਜਾਨਵਰ। ਗਿੰਦਰਾ ਕੀ ਹੋਈ ਜਾਂਦਾ ਸੀ?
ਓਹੋ ਏ।
ਤੂੰ ਇਹ ਚੀਜ਼ ਕਹੀ ਜਾਂਦਾ। ਆਹ, ਸਮਰ ਡਾਊਨ।
ਹਾਂਜੀ, ਕੀ ਹਾਲ ਚਾਲ ਬਾਬਿਓ?
ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਕਾਪਾ ਸੈੱਟ ਆ ਜਮਾਂ। ਹੋਰ ਅੱਜ ਆਏ ਆਪਾਂ ਹੈਪੀ ਉਸਤਾਦ ਨਾਲ। ਇਹ ਰਿਹਾ ਹੈਪੀ ਉਸਤਾਦ ਭੂੰਡਾਂ ਦੀਆਂ ਖਿੱਖਰਾਂ ਲਾਹੁੰਦੇ ਹੋਏ, ਉਧਰ ਪੰਮੇ ਉਸਤਾਦ।
ਇਹਨਾਂ ਨਾਲ ਵੀ ਉਸਤਾਦ ਹੀ ਆ ਜਿਹੜਾ ਭੂੰਡਾਂ ਦੀਆਂ ਖਿੱਖਰਾਂ ਖੁੱਡਿਆਂ 'ਚ ਵਾੜੀਆਂ।
ਓਏ ਡਾਏ ਕਿਹੜੇ ਅੱਜ? ਬਹਿ ਬੂ ਗਏ ਆ?
ਡਾਏ ਤੇ ਬੜੇ ਆ, ਪਰ ਦਿਖਦਾ ਕੋਈ ਨਹੀਂ ਆ।
ਇੱਥੇ ਇੱਕ ਲਾਲ ਚੀਨੀ ਜਿਹੀ ਫਿਰਦੀ ਤੇਰੀ।
ਇੱਕ ਤੇਰੇ ਵਾਲਾ ਵੀ ਡਾਇਆ ਉਸਤਾਦ ਜੀ।
ਉਹ ਜਾਪਦਾ ਅੱਜ ਉਤਲੀਆਂ ਹਵਾਵਾਂ 'ਚ, ਉਤਲੀਆਂ ਹਵਾਵਾਂ 'ਚ ਅੱਜ।
ਉਤਰਨਾ ਉਹਨੇ ਬੁਰਜ ਜੀ ਤੇ ਉਹਨੇ 8 ਵਜੇ।
ਆਹ ਕਿਹਦਾ ਬੱਗਾ ਜਿਹਾ ਓਏ? ਜੋਬਨ ਨੇ ਡਾਇਆ ਹੈ? ਉਹ ਖੱਟੀਆਂ ਅੱਖਾਂ ਵਾਲੀ। ਅੱਛਾ, ਜੋਬਨ ਉਸਤਾਦ ਨੇ ਵੀ ਕਬੂਤਰ ਡਾਏ ਆ।
ਮੈਨੂੰ ਫੜ ਕੇ ਰੱਖ।
ਜੋਬਨ ਉਸਤਾਦ ਨੇ ਵੀ ਡਾਏ ਆ। ਉਹ ਜਾਂਦੀ ਆ ਜੀ ਹੈਪੀ ਉਸਤਾਦ ਦੀ ਇੱਕ ਲਾਲ ਚੀਨੀ ਹਰੀ ਗੁਲਾਬੀ ਬਗਲ। ਆ ਗਈ ਜੋਬਨ ਉਸਤਾਦ ਦੀ। ਗਿੰਦਰਾ, ਜੋਬਨ ਉਸਤਾਦ ਨੂੰ ਫੇਰ ਸ਼ੌਂਕ ਪੈ ਗਿਆ।
ਕੰਜਰ ਦਾ ਤੀਜਾ ਕੱਪ ਤੋੜਦਾ ਈ।
ਹਾਂ, ਦਿਨੇ ਕਿੱਥੇ ਆ?
ਪੂਰੇ।
ਪੂਰੇ?
ਹਾਂ।
ਜਾਣਾ ਫਿਰ ਛੱਡਣਾ ਕੋਈ ਨਹੀਂ।
ਦਿਨੇ ਤਿੰਨ ਆ।
ਅੱਛਾ।
ਪਰ ਮੈਂ ਨਹੀਂ ਆਣਾ।
ਤੈਨੂੰ ਕਿਹਨੇ ਛੱਡਣਾ? ਤੈਨੂੰ
ਮੇਰੇ ਅੱਗੇ ਕਰਨ ਹੱਥ ਲੱਗੇ ਉਦੋਂ ਜਾ ਕੇ ਭੈਣ ਚੋ। ਆਂਦੇ ਬਸ ਦਾ ਅੱਧਾ ਕਿ 2 ਘੰਟੇ। ਕੁੜੇ ਸਾਰੀ ਰਾਤ ਹੀ।
ਏਦਾਂ ਹੀ ਹੁੰਦਾ ਹੁੰਦਾ ਤੇ। ਏਦਾਂ ਹੀ ਹੁੰਦਾ ਹੁੰਦਾ ਬਾਬੂ। ਤੇ ਕਬੂਤਰ ਸਾਵਾਂ ਹੋ ਜੇ ਫਿਰ ਬਹਿਣਾ ਪੈਂਦਾ।
ਬਹਿਣਾ ਪੈਂਦਾ, ਬੜਾ ਮਰ ਗਿਆ ਤੇ ਘਾਲ ਲੜਾ ਲੜਾ ਕੇ।
ਪੂਰੇ।
ਲੈ।
ਬਾਕੀ ਲੜੀ ਜਾਣ ਕੁੜੀ ਏ।
ਆ ਗਈ ਲਾਲ ਚੀਨੀ ਹਰੀ ਗੁਲਾਬੀ ਬਗਲ। ਹੁਣ ਜਿਹੜੇ ਕਬੂਤਰ ਉੱਡ ਕੇ ਆਏ ਉਹਨਾਂ ਨੂੰ ਲਾਹੁੰਦੇ ਹੋਏ। ਇਹ ਇੱਧਰ ਆ ਜਾਓ ਤੁਸੀਂ ਵੀ ਓਏ, ਆ ਜਾਓ ਇੱਧਰ। ਇੱਕ ਛੜੀ ਹੋਰ ਚਾਹੀਦੀ ਹੈਪੀ ਤੈਨੂੰ, ਜਿਹੜਾ ਏਦਾਂ ਉੱਡ ਕੇ ਜਾਂਦਾ ਉੱਤੇ ਬਹਿ ਜਾਂਦਾ।
ਚਾਹੇ ਏਦਾਂ ਇੱਕ ਹੋਰ ਚਾਹੀਦੀ ਆ, ਆ ਜਿੱਦਾਂ ਉੱਡ ਗਿਆ ਉਹਦੇ ਤੇ ਚੜ੍ਹ ਗਏ। ਮੈਂ ਗਏ ਤੇ ਹੈਗੇ, ਤੂੰ ਦੱਸ ਦਿੰਦਾ। ਉਹ ਗਿੰਦਰ ਉਸਤਾਦ ਹੋਏ ਹੁਣ ਮੂਹਰੇ। ਕੰਨੀ ਤੇ ਲਾ ਲਾ ਕੇ ਝਾੜ ਲਾ ਪਹਿਲਾਂ ਇਹਨਾਂ ਨੂੰ, ਚਾੜ ਲਾ। ਪਤਾ ਈ ਜਿੱਦਾਂ ਲਾ ਲਾ ਕੇ ਉਰਲੀ ਕੰਨੀ ਤੇ ਚਾੜ ਲਾ।
ਉਹਦੀ ਮਾਰੀ ਆ ਤੇਰਾ ਵਾ।
ਚੱਲ ਚੜ੍ਹ ਗਏ। ਆ ਲਾ ਲਾ ਕੇ, ਲਾ ਲਾ ਕੇ ਤਾਂਹ ਲੈ ਜਾ ਪੰਨੀ ਆ। ਲਾ ਲਾ ਮਾੜਾ ਮਾੜਾ ਹੋਰ ਲਾ ਲਾ। ਚੱਲ। ਚੱਲ ਥੱਲੇ ਉਤਰ ਗਏ ਆ ਤੇ ਮੋਹਰਿਆ ਖੁੱਡੇ 'ਚ ਤਾਂ ਕਬੂਤਰ ਖਰਾਬ ਹੋਣਗੇ। ਹੈਂ? ਫੇਰ ਏਦਾਂ ਗਿੱਝੇ ਆ ਤੇਰੇ ਤੇ ਫੇਰ। ਹੋਰ ਕਿਹੜੀ ਰਹਿ ਗਈ ਤੇਰੀ? ਉਹ ਲਾਲ ਚੀਨੀ ਜੀ। ਆ ਇਹ ਦੇਸੀ ਫਿਰਦਾ ਇੱਕ ਬਾਬਿਓ। ਇਹ ਉਹ ਹੀ ਆ ਜਿਹਨੂੰ ਅਸੀਂ ਕੱਲ੍ਹ ਫੜਦੇ ਫਿਰਦੇ ਆਂ ਗੋਲਿਆਂ ਨਾਲ। ਕਬੂਤਰ ਉੱਤੇ ਦੋ ਆ ਤੇਰੇ ਕਿ ਅੱਠ? ਦੋ, ਇੱਕ ਅੱਠ ਉਡਾਏ ਸੀ ਤੇ ਬਾਕੀ ਬਹਿ ਗਏ। ਇੱਕ ਹੁਣ ਜੌਹਰਾ, ਦੋਵੇਂ ਜੌਹਰੇ ਇਹਦੇ। ਆਹ। ਇੱਕ ਆਹ ਲਾਲ ਚੀਨੀ ਆ ਗਈ ਆਵੇ। ਇੱਧਰ ਜੋਬਨ ਉਸਤਾਦ ਹੋਣੀ ਵੀ ਬੱਚੇ ਗਿਝਾਉਂਦੇ ਹੋਏ। ਇਹ ਨਹੀਂ ਇਹ ਤੋਂ ਜ਼ਿਆਦਾ ਗਿੱਝਣੇ ਨਾ। ਉਹਨੂੰ ਕਹ ਪੈਰਾਂ 'ਚ ਕਰ ਦੇ।
ਘੰਟੇ 38 ਮਿੰਟ ਤੇ 5 ਸਕਿੰਟ ਮਾਰ ਕੇ ਟੈਂਚੀ ਤੇ ਆਇਆ ਏ।
ਇਹਦਾ ਮੋਹਰੇ ਦਾ ਇਹੋ ਹਾਲ ਨਾ। ਉਹ ਪੈਰਾਂ 'ਚ ਲਾ ਦੇ।
ਉਹ ਟੈਂਚੀ ਦੇ ਥੱਲੇ ਲਾ, ਟੈਂਚੀ ਚੁੱਕ ਕੇ ਛੱਡੀ ਦੇ। ਏ।
ਮਾਸ਼ਾਅੱਲਾ।
ਏ।
ਮਾਸ਼ਾਅੱਲਾ।
ਗਿਆ ਏ।
ਚੜਾ ਲੈਣਾ ਉਹਨੇ।
ਵਾਹ, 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 ਵਾਹ।
ਕਬੂਤਰਬਾਜ਼ੀ।
ਇਹ ਨਹੀਂ ਕਿ ਕਰਤੂਤ ਦੇ ਢੱਕਣ ਜਿਹੜਾ ਟੈਂਚੀ ਤੋਂ ਹੀ ਨਿਕਲਣ ਦਿੰਦਾ।
ਉੱਡ ਗਿਆ ਈ ਫੇਰ ਕਰਤੂਤ ਦਾ ਕਿਵੇਂ ਉੱਡ ਗਿਆ ਈ।
ਉਹ ਜਾਂਦਾ ਸਿੱਧੇ ਕਰਨਗੇ ਕੋਠੀ ਦੇ।
ਮਾਸ਼ਾਅੱਲਾ।
ਜਾ ਓਏ, ਕਿੱਧਰ ਚਲ ਗਿਆ?
ਓਏ, ਮਾਂ ਘੁੰਗਰੂ ਇਹਨੇ ਲਾਏ, ਘੁੰਗਰੂ ਖੋਤੇ ਦੇ ਲੱਗੇ।
ਖੋਤਾ ਨਹੀਂ, ਧੋਰੀ ਡੰਗਰ ਆ।
ਕਿੱਥੇ ਚਲ ਗਿਆ ਓਏ?
ਧੋਰੀ ਨਹੀਂ, ਖੱਚਰੀ।
ਕਿੱਥੇ ਚਲ ਗਿਆ?
ਓ
ਵੱਡੀ ਦੇ।
ਆਈ, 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 ਆਈ।
ਆਓ ਆ ਗਿਆ, ਬੁਲਾ ਲੱਗਾ।
ਪੈ ਵੇ।
ਉਹ ਵੱਡੀ ਪੈਪ ਲਾ। ਇਹਨੇ ਮੋਰੇ ਨੇ ਗਵਾ ਲੈਣਾ, ਵੇਖੀਂ ਜਾ ਭਾਵੇਂ 1000 ਰੁਪਈਆ ਨੁਕਸਾਨ।
ਦੋ ਗਏ ਗਾਂਧੀ ਦੇ ਨਾਲ ਐਂਡ the ਆਲ।
ਉਡਾਉਣ ਵਾਲੇ ਕਬੂਤਰ ਇੱਧਰੋਂ ਵੀ ਅੱਜ ਸਾਰੇ ਕੱਢੇ ਆ, ਫਿਰਦੇ ਉੱਤੇ ਅੱਧੇ। ਉੱਧਰੋਂ ਘਰੋਂ ਵੀ ਜਿਹੜੇ ਆਪਣੇ ਤਿੰਨ ਕਬੂਤਰ ਉਹ ਵੀ ਆਪਾਂ ਕੱਢੇ, ਡੱਬੀ ਆ ਤਿੰਨੇ ਹੀ ਉਹ ਆ ਫਿਰਦੇ। ਇੱਕ ਮਿੰਟ।
ਆ ਫਿਰਦੇ ਤਿੰਨੇ ਇਕੱਠੇ, ਬੱਚਾ, ਡੱਬੀ, ਬੱਗਾ। ਇਹ ਆ ਗਏ ਤਿੰਨੇ, ਆ ਫਿਰਦੇ। ਬਾਕੀ ਇੱਧਰ ਵੀ ਕਬੂਤਰ ਆ ਵੀ, ਇੱਕ ਆਹ ਆ ਗਈ, ਬਾਕੀ ਇੱਕ ਆਹ ਆ ਗਿਆ। ਬਾਕੀ ਤਾਂ ਕਾਫੀ ਜ਼ਿਆਦਾ ਹਾਈਟ ਤੇ ਹੀ ਆ। ਬਾਕੀ ਜਦੋਂ ਆਉਣਗੇ ਉਹ ਵੀ ਵਿਖਾਵਾਂਗੇ। ਇੱਧਰ ਆਪਣੇ ਸ਼ਿਕਾਰੀ ਸਾਹਿਬ। ਸ਼ਿਕਾਰੀ ਸਾਹਿਬ, ਅੱਜ ਨਹੀਂ ਕੋਈ ਕਬੂਤਰ ਕਬਾਤਰ ਆਇਆ ਨਵਾਂ, ਹੈਂ?
ਨਹੀਂ ਆਇਆ।
ਕੋਈ ਚੱਸ ਹੋਵੇ ਫੜਨ ਦੀ ਕਬੂਤਰ।
ਨਹੀਂ, ਨਹੀਂ।
ਹੈਂ?
ਕੱਲ੍ਹ ਆਇਆ, ਕਾਲਾ।
ਕੱਲ੍ਹ ਆਇਆ ਸੀ? ਕਾਲਾ ਆਇਆ ਸੀ ਕੱਲ੍ਹ ਮੁੜ ਕੇ?
ਪਤਾ ਨਹੀਂ ਆਇਆ।
ਅੱਛਾ।
ਹੁਣ ਛੱਡਤਾ ਖਹਿੜਾ।
ਅੱਜ ਕੀ ਵਾਰ ਆ? ਅੱਜ ਸ਼ਨੀਵਾਰ। ਹੁਣ ਬਾਜੀ ਲਾਗੇ ਆ ਗਈ, ਹੁਣ ਕੰਮ ਛੱਡਣਾ ਪੈਣਾ, ਹੁਣ ਉਡਾਉਣ ਵੱਲ ਧਿਆਨ ਦੇਣਾ ਪੈਣਾ।
ਤਾਂ ਉਡਾਉਣ ਵੱਲ ਹੀ ਧਿਆਨ ਦੇਣਾ।
ਉਡਾਉਣ ਵੱਲ ਧਿਆਨ ਦੇਣਾ ਪੈਣਾ। ਆ ਗਿਆ ਜਿਹੜੀ ਉਦਣ ਨਵੀਂ ਉਡਾਈ, ਉਹ ਵੀ ਕਬੂਤਰੀ ਆ ਫਿਰਦੀ ਏ। ਉਹ ਹਰੀ ਗੁਲਾਬੀ ਕੱਛ ਵਾਲੀ ਜਿਹੜੀ ਸ਼ਾਮਾਂ ਨੂੰ ਆਈ, ਉਹ ਵੀ ਕਬੂਤਰੀ ਆ ਫਿਰਦੀ ਏ। ਦੂਜਾ ਉਡਾਇਆ ਪੱਲੇ ਵਾਲਾ ਪ੍ਰਮੋਜ, ਪ੍ਰਮੋਜ ਵੀ ਉਡਾਇਆ ਬਾਬੇ, ਉਹਦਾ ਪੱਲੇ ਵਾਲਾ ਕਬੂਤਰ, ਉਹ ਵੀ ਕਾਫੀ ਜ਼ਿਆਦਾ ਹਾਈਟ ਤੇ। ਚਾਰ ਕਬੂਤਰ ਬਾਬੇ ਆ ਕੇ ਬਹਿ ਗਏ ਜੀ। ਹਰੀ ਗੁਲਾਬੀ ਕੱਛ ਵਾਲਾ ਬੱਗਾ ਕਬੂਤਰ, ਹਰੀ ਗੁਲਾਬੀ ਕੱਛ ਵਾਲੀ ਕਬੂਤਰੀ, ਇੱਕ ਜੀਰੀ ਕਬੂਤਰੀ, ਇੱਕ ਨਾਲ ਬੱਗੀ ਕਬੂਤਰੀ। ਤੇ ਬਾਕੀ ਕਬੂਤਰ ਅਜੇ ਉੱਡਣ ਡਏ ਆ। ਤੇ ਉੱਧਰ ਆਪਣਾ ਵੀ ਇੱਕ ਕਾਲਾ ਬੱਚਾ ਬਹਿ ਗਿਆ ਤੇ ਡੱਬੀ ਤੇ ਉਹ ਬਿੱਲਾ ਦੋਵੇਂ ਆ ਉੱਡਣ ਡਏ ਸਾਹਮਣੇ। ਬਾਕੀ ਆਹ ਕਬੂਤਰ ਦੋ ਵੀ ਆਏ ਨੀਵੇਂ। ਆਹ ਆ ਗਈ ਬਾਬੇ ਕਾਲੀ ਬਗਲ ਵਾਲੀ ਵੀ ਥੱਲੇ ਆ ਗਈ। ਤੇ ਉਹ ਜਿਹੜੀ ਕਬੂਤਰੀ ਆਪਾਂ ਉਦਣ ਨਵੀਂ ਉਡਾਈ, ਉਹ ਵੀ ਇੱਥੇ ਫਿਰਦੀ ਥੱਲੇ। ਕਿੱਧਰ ਚਲੀ ਗਈ ਕਾਲੀ ਬਗਲ ਵਾਲੀ? ਤੇ ਆ ਰਹੀ ਉਹ ਕਬੂਤਰੀ, ਕਿੱਧਰ ਹੋ ਗਈ? ਆ ਵੇ, ਕਿੱਥੇ ਚਲ ਗਈ ਉਹ ਕਬੂਤਰੀ ਓਏ? ਹੈਂ? ਆ ਗਈ ਬਾਬੇ, ਉਹ ਵੀ ਕਬੂਤਰੀ ਆ ਗਈ। ਇੱਕ ਮਿੰਟ, ਆ ਗਈ, ਆ ਜਾਂਦੀ ਏ। ਸ਼ਿਕਾਰ ਬਾਬੇ ਅੱਜ ਫੇਰ ਆਇਆ ਜੀ ਇੱਕ, ਆ ਫਿਰਦਾ ਕਾਲਾ, ਆ ਗਿਆ ਕਾਲਾ ਕਬੂਤਰ। ਬਾਕੀ ਆਪਣੇ ਕਬੂਤਰ ਵੀ ਆ ਥੱਲੇ ਥੱਲੇ ਦੋਵੇਂ ਉਦੋਂ ਦੇ ਉੱਡਣ ਡਏ, ਕਾਲੀ ਬਗਲ ਵਾਲੀ ਤੇ ਇੱਕ ਜਿਹੜਾ ਨਵੀਂ ਕਬੂਤਰੀ ਗਜਾਈ ਸੀ ਆਪਾਂ। ਕਿੱਥੇ ਆ? ਹਾਂ, ਉਹਦੇ ਵਾਲਾ ਨਾ, ਜੋਬਨ ਵਾਲਾ। ਆ ਫਿਰਦਾ ਏ ਬੱਚਾ ਜੋਬਨ ਉਸਤਾਦ ਵਾਲਾ। ਕਿੱਧਰ ਚਲੇ ਗਿਆ ਓਏ? ਆ ਗਈਆਂ ਉਹ ਦੋਵੇਂ ਇੱਧਰ ਥੱਲੇ ਥੱਲੇ ਜੇ ਫਿਰਦੀਆਂ। ਉਹ ਚਲੇ ਗਿਆ ਉਹ ਕਾਲਾ ਕਬੂਤਰ ਵੀ ਇੱਧਰ ਸਾਈਡ ਨੂੰ। ਆ ਕਾਲੀ ਬਗਲ ਵਾਲੀ ਤੇ ਕਾਲੇ ਢਿੱਡ ਵਾਲੀ। ਤੇ ਆਪਣਾ ਵੀ ਡੱਬੀ ਤੇ ਬਿੱਲਾ ਉੱਡਣ ਡਏ, ਉਹ ਉੱਤੇ ਹਾਈਟ ਤੇ ਲੱਗੇ ਪਏ ਦੋਵੇਂ। ਇੱਕੋ ਮਿੰਟ, ਆ ਰਹੇ ਦੋਵੇਂ, ਕਾਲਾ ਤੇ ਡੱਬੀ। ਇੱਕੋ ਮਿੰਟ ਬਾਬੇ, ਉਹ ਆ ਫਿਰਦੇ ਦੋਵੇਂ, ਕਾਫੀ ਜ਼ਿਆਦਾ ਹਾਈਟ ਤੇ ਆ, ਸ਼ਾਇਦ ਆਏ ਹੋਣਗੇ ਵੀਡੀਓ 'ਚ। ਬਾਕੀ ਕਾਲਾ ਕਬੂਤਰ ਜਿਹੜਾ ਨਵਾਂ ਆਇਆ, ਉਹ ਇੱਧਰ ਫਿਰਦਾ, ਇੱਧਰਲੀ ਸਾਈਡ। ਖਿਡਾਰੀ ਸਾਹਿਬ ਉੱਤੇ ਕਬੂਤਰ ਫੜਦੇ ਹੋਏ।
ਉਹ ਕਾਲਾ ਇਹ ਕਾਲੀ ਇਹਨਾਂ ਦੀ?
ਨਹੀਂ ਨਹੀਂ, ਉਹ ਕਾਲੀ ਕਬੂਤਰੀ ਆ। ਚੈੱਕ ਕਰੋ, ਨਿੱਕੇ ਨਿੱਕੇ ਖਿਡਾਰੀ ਸਾਹਿਬ ਇੱਧਰ ਕਬੂਤਰ ਫੜਦੇ ਹੋਏ। ਉਤਰੇ ਤੇ ਹੁੰਦਾ ਉਹਦੇ ਵੱਲ।
ਤੁਹਾਡਾ ਫੋਨ ਆਇਆ ਏ।
ਇਹ ਉਧਰ ਉਧਰ ਆ। ਅੜੀ ਨਿਕਲੇ, ਪੂਰਾ ਸ਼ੌਂਕ ਇੱਧਰ ਮੁੰਡੇ ਨੂੰ।
ਹਾਂਜੀ, ਹਾਂਜੀ।
ਲੈ, ਉਹ ਉਧਰ ਬਹਿ ਗਈ ਮੇਰੇ ਵੱਲ ਆਪੇ ਈ। ਆ ਬਹਿ ਗਈ, ਆ ਗਈ ਖਿਡਾਰੀ ਸਾਹਿਬ ਹੋਣੀ ਉਦਾਂ ਵੇਂਹਦੇ ਰਹੇ ਉਧਰ ਇੱਕ।
ਕਿੱਥੋਂ ਬੋਲਦੇ ਜੋ?
ਆ ਖਿਡਾਰੀ ਸਾਹਿਬ, ਇਹ ਆਪਦਾ ਈ ਕਬੂਤਰ ਦੀ ਚਿੜੀ ਮਾਰੀ ਕਰਦੇ ਹੋਏ।
ਠੀਕ ਐ।
ਆਹੋ। ਖਿਡਾਰੀ ਸਾਹਿਬ ਹੁਣ ਬਾਬੇ ਇੱਥੇ ਆ ਗਏ ਚਿੜੀ ਮਾਰੀ ਕਰਨ। ਕਬੂਤਰ ਆ ਸ਼ੈੱਡ ਤੇ ਬੈਠਾ, ਖਿਡਾਰੀ ਸਾਹਿਬ ਹੋਣੀ ਚਿੜੀ ਮਾਰੀ ਕਰਦੇ ਹੋਏ ਸਾਹਮਣੇ ਆਪਣੇ। ਆਈ ਨੀਵੀਂ ਕਿ ਨਹੀਂ ਕੋਈ? ਹੈਂ? ਆ ਗਈ ਇੱਕ ਤਾਂ ਬਾਬੇ। ਬਾਕੀ ਉਧਰ ਸ਼ਿਕਾਰੀ ਸਾਹਿਬ ਲੱਗੇ ਹੋਏ, ਇੱਕ ਆ ਰਿਹਾ। ਇਹ ਨਹੀਂ ਉੱਡਣੀ ਜਾਪਦਾ ਇਹਨਾਂ ਤੋਂ, ਕਿੱਥੇ ਬੈਠੀ ਆ ਇਹ? ਅੰਦਰ ਚਲੀ ਗਈ। ਨਹੀਂ, ਅੰਦਰ ਚਲ ਗਈ ਜ਼ਿਆਦਾ, ਛੱਡ ਦੇ। ਦੀਂਹਦੀ ਇੱਥੋਂ? ਇੱਥੋਂ ਨਹੀਂ ਦੀਂਹਦੀ ਦਾਂਦੀ। ਆਪਣੇ ਥੱਲੋਂ ਹੋਰ ਕਬੂਤਰ ਉਡਾ ਤੇ ਆ ਕੇ ਕੁਝ ਨਵੇਂ ਹੁਣ ਛੱਡੇ ਜਿਹੜੇ ਆ ਆਉਂਦੇ। ਚਾਰ ਪੰਜ ਕਬੂਤਰ ਹੋਰ ਥੱਲੋਂ ਉਡਾ ਤੇ ਆ, ਤਿੰਨ ਤਾਂ ਚਲੇ ਗਏ ਇੱਧਰ। ਇੱਕ ਆ ਨਵਾਂ ਬੱਚਾ ਉਡਾਇਆ ਪੋੜ ਪੂਛ ਵਾਲਾ ਆ ਗਿਆ। ਇਹ ਉਦਣ ਫੜਿਆ ਸੀ ਬਾਬੇ ਜਿਹੜਾ, ਉਹ ਉਡਾ ਤਾ, ਉਹ ਬਹਿ ਈ ਗਿਆ ਉੱਤੇ। ਚਲੋ ਆ ਗਏ ਬਾਕੀ ਆ ਫਿਰਦੇ। ਇੱਕ ਕਬੂਤਰ ਆਇਆ ਛੀਨਾ ਲਾਲ ਕੱਛ ਦਾ। ਕਿੱਥੇ ਆ ਗਿਆ ਓਏ? ਹੈਂ? ਇੱਧਰ ਆ ਗਿਆ ਬਾਬੇ। ਉਹ ਫਿਰਦਾ ਬਾਬੇ, ਆ ਰਿਹਾ। ਆਹ ਵੇਖੋ, ਆ ਫਿਰਦਾ ਕਬੂਤਰ ਇੱਧਰ। ਬਾਬੇ ਇੱਥੇ ਆ ਕੇ ਵੜ ਗਿਆ ਕਿਸੇ ਬੰਨੇ ਗੁਰੂ ਘਰ। ਬਾਕੀ ਲੱਭਣ ਨੇ, ਪਤਾ ਨਹੀਂ ਲੱਗਣ ਡਿਆ ਕਿੱਧਰ ਗਿਆ ਕਿੱਧਰ ਨਹੀਂ। ਉੱਥੋਂ ਵੇਖਿਆ, ਇੱਥੇ ਕਿ ਕਿਤੇ ਵੜ ਗਿਆ, ਇੱਥੋਂ ਗਾਂਹ ਗੂੰਹ ਨਿਕਲਿਆ ਨਹੀਂ ਕਿਤੇ ਵੀ। ਕਿਹੜੇ?
ਦੋ ਕਾਲੀਆਂ ਜਿਹੀਆਂ ਬਹਿ ਗਈਆਂ, ਡੱਬੀ ਤੇ ਕਾਲੀ।
ਉਹ ਬੈਠੀਆਂ ਜਿਹੜੀਆਂ ਸਾਹਮਣੇ। ਆ ਬੈਠੀਆਂ ਬਾਬੇ। ਬਾਕੀ ਇਹਦੇ ਸ਼ੌਂਕ ਦਾ ਕੋਈ ਮੁੱਲ ਨਹੀਂ, ਬਹੁਤ ਜ਼ਿਆਦਾ ਸ਼ੌਂਕ ਐ ਜਵਾਕ ਨੂੰ, ਬਹੁਤਾ ਈ ਜ਼ਿਆਦਾ। ਧੁੱਪੇ ਈ ਲੱਗਾ ਰਹਿੰਦਾ। ਹੈਂ? ਕਿਹੜੀ? ਹੈਂ? ਕੌਣ ਜਿੱਤ ਗਿਆ? ਕਿੰਨੇ ਪੈਸੇ ਮਿਲੇ? 500। ਆਏ ਓਏ, ਆਏ ਓਏ। ਆ ਡੱਬੀ ਤੇ ਬਿੱਲਾ ਵੀ ਆਪਣਾ ਉੱਤੇ ਫਿਰਨ ਡਿਆ ਜੀ। ਓਹੋ ਹੋ, ਇਹ ਕੀ ਕਰਤਾ ਏ ਓਏ? ਥੱਲੇ ਕਿਹੜਾ ਖਿਡਾਰੀ, ਉਹ ਵੀ ਵਿਖਾ ਦੇ ਭਰਾਵਾ ਸਾਨੂੰ। ਖਿਡਾਰੀ ਸਾਹਿਬ ਥੱਲੜਾ ਵੀ। ਥੱਲੇ ਕਿਹੜਾ ਖਿਡਾਰੀ ਸਾਹਿਬ ਸਾਡਾ? ਓਏ ਹੋਏ ਹੋਏ ਹੋਏ, ਆਹ ਖਿਡਾਰੀ ਬਾਬੇ, ਐਂਡਲੈਸ ਖਿਡਾਰੀ ਆ ਜਿਹੜਾ। ਹੋਰ ਕਿਹੜਾ ਇੱਧਰੋਂ ਕਬੂਤਰ ਉਡਾਉਂਦਾ ਉਹ? ਇੱਕ ਆਹ ਖਿਡਾਰੀ। ਖਿਡਾਰੀ ਸਾਹਿਬ ਵੀ ਬੜੇ ਤੇਰੇ ਗੁਰੂਆ। ਮੇਨ ਪਲੇਅਰ ਆ, ਪਰ ਬਾਕੀ ਦੋ ਇੱਧਰ ਥੱਲੇ। ਲੱਗਾ ਮੁੰਡਾ ਕਹਿੰਦੇ ਕਬੂਤਰ। ਆਏ ਹਾਏ ਹਾਏ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਉਹ ਖਿਡਾਰੀ ਸਾਹਿਬ। ਆਏ ਲੈ, ਇਹ ਤੇ ਉਸੇ ਵੇਲੇ ਬਹਿ ਗਈ ਗੁਰੂਆ, ਡਿੱਗ ਜਾਏ ਜੇ। ਉਧਰ ਖਿਡਾਰੀ ਸਾਹਿਬ ਆਪਦਾ ਕਬੂਤਰ ਲਾਹੁੰਦੇ ਹੋਏ ਉਧਰ।
ਪੂਰੇ ਜੋਰਾਂ ਸ਼ੋਰਾਂ ਹੀ ਲੱਗੇ ਹੋਏ। ਕਾਲਾ ਬੱਚਾ ਬਾਬੇ ਅੰਦਰ ਤਾੜਨ ਲੱਗਾ ਤੇ ਉੱਡ ਗਿਆ ਗੜੀ ਤੇ ਲੈਣਾ ਆ ਰਿਹਾ। ਬਾਕੀ ਡੱਬੀ ਤੇ ਕਾਲਾ ਵੀ ਇਹਦੇ ਉੱਤੇ ਹੀ ਆ। ਚੋ ਸੱਚ ਬਿੱਲਾ ਕਬੂਤਰ ਆਪਣਾ। ਸਾਹਿਬ ਇੱਧਰ ਚੜ੍ਹ ਗਏ ਛੜੀ ਲੈ ਕੇ, ਕਬੂਤਰ ਇਹਨਾਂ ਦਾ ਆ ਬਹਿੰਦਾ ਫਿਰਦਾ। ਦੂਜਾ ਸ਼ਿਕਾਰੀ ਆ, ਕਟਾਰੀ ਆ, ਸੱਚ ਉਸਤਾਦ, ਇਹ ਆਪਣਾ ਉਸਤਾਦ ਆ। ਆ ਉੱਥੇ ਬਹਿ ਜੇ ਲੱਗੀ ਫੇਰ, ਆਹ ਬਹਿ ਗਈ। ਇੱਕ ਇੱਧਰ ਟੈਂਚੀ ਤੇ ਚੜ੍ਹਿਆ ਫਿਰਦਾ ਯਾਰ ਸਾਹਮਣੇ। ਆ ਸ਼ਿਕਾਰੀ ਸਾਹਿਬ ਇੱਥੇ ਆ ਗਈ ਆਪਣੀ ਡੱਬੀ। ਤੇ ਬੱਚਾ ਬਹਿ ਗਿਆ ਸੱਚ ਕਾਲਾ ਵੇ। ਆ ਬਹਿ ਗਿਆ ਬੱਚਾ ਫੇਰ। ਬਾਕੀ ਕਿੱਥੇ ਚਲ ਗਿਆ ਬਿੱਲਾ ਆਪਣਾ? ਬਿੱਲਾ ਪਤਾ ਨਹੀਂ ਕਿੱਧਰ ਚਲੇ ਗਿਆ ਜੀ ਆਪਣਾ। ਆਹ ਫਿਰਦਾ ਬਿੱਲਾ, ਆ ਰਿਹਾ ਬੰਦਾ ਆਂਦੇ ਉੱਤੋਂ ਕਬੂਤਰ ਫੜਦੇ ਹੋਏ ਇੱਕ ਸ਼ਿਕਾਰੀ। ਇਹ ਫੜ ਲੋ ਜੀ ਆਪਦਾ। ਇਹ ਫੜ ਲਾ ਮੋਹਰਾ ਇੰਨਾ ਟਾਈਮ। ਉਹ ਲੈ ਪੁੱਛਤਾ ਹੀ ਉਹਨੇ।
ਪੁੱਛਦਾ ਸੀ ਕਬੂਤਰ।
ਪੁੱਛਤਾ ਹੀ ਆ। ਪੁੱਛਤਾ ਹੀ ਉਹਨੇ ਉੱਤੋਂ ਹੀ।
ਉਹ ਪ੍ਰਭੂ ਡਾਊਨ ਹੋ।
ਹਾਂ। ਡੱਬੀ ਤੇ ਬਿੱਲਾ ਅੱਜ ਆਪਣਾ ਪੂਰਾ ਮਾਹੌਲ ਬਣਾਈ ਬੈਠੇ ਆ। ਕਿੱਥੇ ਆ? ਉੱਤੇ ਲੱਗੇ, ਇੱਕ ਮਿੰਟ ਮੈਂ ਵਿਖਾਉਂਦਾ ਤੁਹਾਨੂੰ। ਕਿੱਧਰ ਹੋ ਗਏ? ਆ ਜਾਂਦੇ ਤੂੰ ਵੀ। ਸ਼ਾਇਦ ਤੁਹਾਨੂੰ ਦੀਂਹਦੇ ਨੇ ਵੀਡੀਓ ਜਾਂ ਥੋੜੇ ਥੋੜੇ ਦੀਂਹਦੇ ਆ ਵੀ ਡੱਬੀ ਦੇ ਨਾਲ ਉਹਦੇ ਬਿੱਲਾ ਆ ਜਾਂਦੇ। ਆ ਫਿਰਦੀ ਉੱਤੇ ਹੀ, ਇਹ ਆ ਰਹੀ। ਇੱਕ ਮਿੰਟ, ਕਿੱਧਰ ਚਲੀ ਗਈ? ਕਾਫੀ ਜ਼ਿਆਦਾ ਹੀ ਬਾਬੇ ਹਾਈਟ ਤੇ ਮਤਲਬ ਕਿ ਨਾ। ਬਾਕੀ ਅੱਜ ਪੂਰਾ ਇੱਕ ਮਾਹੌਲ ਬਣਾਇਆ ਪਿਆ ਇਹਨਾਂ ਨੇ ਆਪਣਾ, ਜੇ ਨਜ਼ਾਰਾ ਆਉਣ ਡਿਆ। ਤੇ ਤੁਹਾਨੂੰ ਪਤਾ ਮੇਰੇ ਖਿਆਲ ਨਾਲ ਆਪਾਂ ਅੱਜ ਦੂਜੀ ਉਡਾਈ ਲਈ ਇਹਨਾਂ ਦੀ। ਤੇ ਇੱਕੋ ਮਿੰਟ, ਹੁਣ ਦਿਖਣ ਗਿਆ ਫਿਰਦੇ ਦੋਵੇਂ। ਸ਼ਾਇਦ ਦੀਂਹਦੇ ਹੁਣ ਤੁਹਾਨੂੰ। ਇਹ ਆ ਫਿਰਦੇ, ਕਿੱਧਰ ਚਲੇ ਗਏ? ਨਹੀਂ ਬਾਬੇ, ਨਹੀਂ ਆਉਂਦੇ ਕੈਮਰੇ। ਕਬੂਤਰਾਂ ਦੀ ਰੇਲ ਬਣਾਈ ਜਾਂਦਾ ਇੱਧਰ। ਆ ਹੋਰ ਥੱਲੋਂ ਕੁਝ ਉਹਨੇ ਕਬੂਤਰ ਨਵੇਂ ਉਡਾ ਉਡੂ ਦਿੱਤੇ ਜੇ। ਬਾਕੀ ਆ ਵੜਿਆ ਖੁੱਡੇ ਡਾਂਗ ਲੈ ਕੇ। ਤੇ ਇੱਧਰ ਆ ਗੋਪੀ ਉਸਤਾਦ ਹੋਣੀ ਵੀ ਤੁਰੇ ਜਾਂਦੇ ਠਾਂਹ ਨੂੰ। ਆ ਵੇਖੋ ਇੱਧਰ ਪੂਰਾ ਮਾਹੌਲ ਬਣਾਈ ਖੜਿਆ ਉਹਦੇ। ਕਬੂਤਰ ਕਬਾਤਰ ਉਡਾਈ ਜਾਂਦਾ ਨਵੇਂ। ਆ ਰਿਹਾ ਐਂਡ ਮਾਹੌਲ ਐਂਡ। ਕਬੂਤਰ ਹੀ ਕਬੂਤਰ ਕਰਤਾ ਉਹਨੇ ਉੱਧਰ। ਕਬੂਤਰ ਹੀ ਕਬੂਤਰ। ਆ ਵੇਖ, ਕਾਫੀ ਜ਼ਿਆਦਾ ਕਬੂਤਰ ਉਡਾ ਤੇ ਉਹਨੇ ਹੋਰ। ਆ ਰਿਹਾ, ਆ ਰਿਹਾ, ਕਬੂਤਰ ਹੀ ਕਬੂਤਰ ਕਰਤੇ ਨਵੇਂ ਪੁਰਾਣੇ। ਦੋਵੇਂ ਬਹਿਣ ਤੇ ਆ ਗਈ ਡੱਬੀ, ਆ ਗਿਆ ਬਿੱਲਾ ਵੀ। ਵੇਖੋ ਹੁਣ ਬਹਿੰਦੇ ਆ ਕਿ ਫੇਰ ਮੁੜਦੇ ਆ। ਲੱਗਦਾ ਤੇ ਅੱਧਾ ਸ਼ਾਇਦ ਬਹਿ ਜਾਣਗੇ। ਆ ਗਿਆ ਬਿੱਲਾ ਵੀ, ਆ ਜਾਂਦੇ ਦੋਵੇਂ। ਐਤਕੀ ਸ਼ਾਇਦ ਇਹਨਾਂ ਬਹਿ ਜਾਣਾ। ਆ ਗਈ ਡੱਬੀ ਵੀ।
ਬਹਿ ਜਾਣਗੇ ਹੁਣ, ਸ਼ਾਇਦ ਮੁੜ ਜਾਣ, ਕੋਈ ਪਤਾ ਨਹੀਂ ਇਹਨਾਂ ਦਾ। ਡੱਬੀ ਤੇ ਮੁੜਨ ਦੇ ਹੀ ਆ ਤਾਂਹ ਨੂੰ। ਬਿੱਲਾ ਆ ਗਿਆ। ਕੀ ਐਂਡ ਮਾਹੌਲ ਬਣਾਇਆ ਪਿਆ ਅੱਜ ਇਹਨਾਂ ਨੇ। ਆ ਚਲੇ ਗਏ ਦੋਵੇਂ, ਮੁੜ ਗਏ ਬਾਬੇ ਫੇਰ। ਡੱਬੀ ਤਾਂ ਤੁਰੀ ਜਾਂਦੀ ਏ ਤਾਂਹ ਨੂੰ ਤੇ ਬਿੱਲਾ ਵੀ ਆ ਗਿਆ, ਬਿੱਲਾ ਵੀ। ਤੁਰ ਗਏ ਫੇਰ ਤਾਂਹ ਨੂੰ ਇਹ ਦੋਵੇਂ। ਆ ਜਾਂਦੇ। ਆਹ ਡੱਬੀ ਚਲੇ ਗਈ, ਇਹ ਰਿਹਾ ਬਿੱਲਾ। ਬਾਬੇ ਹੁਣ ਘੁੰਮ ਘੁੰਮ ਕੇ ਤਾਂਹ ਨੂੰ ਚੈੱਕ ਕਰੋ ਬਿੱਲੇ ਨੂੰ। ਹੈ, ਹੈ, ਵੇਖੋ ਕਿੱਦਾਂ ਜਾਂਦਾ, ਇੱਕ ਮਿੰਟ। ਆਹ ਚੈੱਕ ਕਰੋ। ਹੈ, ਵੇਖੋ ਪਰ ਛੱਡ ਛੱਡ ਕੇ ਜਾਂਦਾ ਤਾਂਹ ਨੂੰ। ਹੈ, ਪੂਰਾ ਮਾਹੌਲ ਬਣਿਆ ਪਿਆ ਇਹਦਾ। ਆ ਜਾਂਦਾ। ਆ ਫਿਰਦਾ ਬਿੱਲਾ, ਐਂਡ ਮਾਹੌਲ ਲਾਈ ਪਈ ਬਿੱਲੇ ਨੇ। ਆ ਗਈ ਡੱਬੀ ਵੀ ਨਾਲ ਉਹਦੇ। ਜਾਂਦੇ ਤਾਂਹ ਨੂੰ ਹੁਣ ਬਣ ਬਣ ਕੇ ਚਕਰੀਆਂ। ਆ ਗਿਆ ਬਿੱਲਾ, ਆ ਗਿਆ ਬਿੱਲਾ, ਆ ਗਿਆ। ਡੱਬੀ ਵੀ ਆ ਗਈ ਬਾਬਿਓ, ਡੱਬੀ ਵੀ ਆ ਗਈ। ਬਿੱਲਾ ਵੀ ਆ ਗਿਆ ਤੇ ਡੱਬੀ ਵੀ ਆ ਗਈ। ਆਹ ਪਤਾ ਨਹੀਂ ਕਿਹਦਾ ਇੱਕ, ਕਿੱਧਰ ਚਲ ਗਿਆ ਬਿੱਲਾ? ਆ ਗਿਆ ਜੀ, ਆ ਗਿਆ ਬਿੱਲਾ ਵੀ ਹੁਣ ਬਹਿਣ ਤੇ, ਡੱਬੀ ਵੀ ਬਹਿ ਹੀ ਜਾਣ ਤੇ ਚੰਗੀ ਗੱਲ ਆ। ਆ ਫਿਰਦੇ ਘੁੰਮ ਡੱਬੇ ਆ, ਆ ਰਹੇ ਦੋਵੇਂ। ਬਹਿ ਗਿਆ ਬਿੱਲਾ ਦੇ ਬਸ। ਇਹ ਆ ਬਹਿ ਗਿਆ ਬਿੱਲਾ ਤੇ। ਆ ਬੈਠਾ ਆ ਗਿਆ ਬਿੱਲਾ, ਆ ਬੈਠਾ ਜੀ। ਡੱਬੀ ਵੀ ਆ ਗਈ ਉੱਤੇ, ਆ ਗਈ। ਆਇਆ, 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 ਆਇਆ। ਬਿੱਲਾ ਸੈੱਟ ਹੀ ਬੈਠਾ, ਕੋਈ ਗੱਲਬਾਤ ਨਹੀਂ ਏਡੀ। ਬਾਕੀ ਅਜੇ ਦੂਜੀ ਉਡਾਈ, ਅਜੇ ਇਹਨਾਂ ਵਧਣਾ ਹੀ ਆ। ਆ ਗਈ ਡੱਬੀ ਵੀ। ਡੱਬੀ ਬਾਬੇ ਫੇਰ ਆ ਘੁੰਮ ਗਈ ਜੇ ਤਾਂਹ ਨੂੰ। ਆ ਚਲੇ ਗਈ ਉੱਤੇ ਹਾਈਟ ਤੇ। ਆ ਫਿਰਦੀ। ਇਹਦਾ ਅਜੇ ਬਹਿਣ ਦਾ ਕੋਈ ਮਾਹੌਲ ਨਹੀਂ ਆ। ਬਾਕੀ ਬਹਿ ਹੀ ਜਾਊਗੀ ਇਹ ਵੀ ਹੁਣ ਲਗਭਗ, ਵਿਚਾਰੀ ਜ਼ੋਰ ਜਿਹਾ ਮਾਰੀ ਜਾਂਦੀ ਆ। ਤੇ ਕਰਾਂ ਬਿੱਲੇ ਬੁੱਲੇ ਨੂੰ ਤੇ ਬੱਚੇ ਨੂੰ ਵੀ ਲਾਹ ਲਾਂ ਮੈਂ ਥੱਲੇ। ਬਿੱਲਾ ਕਬੂਤਰ ਆਪਣਾ ਤੇ ਆ ਬੱਚਾ, ਇਹ ਦੋਵੇਂ ਆਪਾਂ ਲਾਹ ਲਿਆਂਦੇ। ਕਬੂਤਰ ਦਾ ਜ਼ੋਰ ਹੋ ਗਿਆ, ਇੰਨਾ ਨਹੀਂ ਆ ਬਟ ਪਰ ਹੋ ਗਿਆ ਥੋੜਾ ਬਹੁਤਾ। ਤੁਹਾਨੂੰ ਪਤਾ ਦੂਜੀ ਉਡਾਈ ਆ, ਮਾੜਾ ਮੋਟਾ ਤੇ ਵਿਚਾਰੇ ਦਾ ਹੋਣਾ ਹੀ ਆ। ਬਾਕੀ ਚਰਬੀ ਬੜੀ ਖੋਰੀ ਆ ਜੀ ਕਬੂਤਰ ਨੇ ਆਪਦੀ। ਪਾਣੀ ਰੱਖਦੇ ਹੁਣ ਬਾਬੇ ਇਹਨਾਂ ਨੂੰ, ਬਾਕੀ ਲੋੜ ਤੇ ਹੈ ਨਹੀਂ ਅਜੇ, ਪਰ ਫਿਰ ਵੀ ਵਿਖਾ ਕੇ ਵੇਹਨੇ ਜੇ ਕਿਤੇ ਪੀ ਗਿਆ ਤੇ।
ਨਹੀਂ, ਕੋਈ ਚੱਸ ਚੁੱਸ ਨਹੀਂ ਹੈਗੀ ਪਾਣੀ ਦੀ ਅਜੇ, ਇਹਦਾ ਫਿਰ ਜ਼ੋਰ ਨਹੀਂ ਨਾ ਲੱਗਾ। ਬਾਕੀ ਆਪਣਾ ਫਰਜ਼ ਹੀ ਆਪਾਂ ਰੱਖਿਆ, ਨਹੀਂ ਚੱਕ ਦਿਆਂਗੇ। 12 ਵੱਜ ਗਿਆ ਜੇ ਤੇ ਡੱਬੀ ਅੰਨ੍ਹੇ ਵਾਹ ਜ਼ੋਰ ਮਾਰੀ ਜਾਂਦੀ ਆ। ਤੇ ਜਦੋਂ ਆਪਾਂ ਉਡਾਏ ਉਹਦੇ ਟਾਈਮ ਆਪਾਂ ਨਹੀਂ ਵਿਖਾਇਆ, ਬਾਕੀ ਜੋ ਲਾਈਵ ਟਾਈਮ ਆ ਉਹ 12 ਵੱਜ ਗਏ ਜੇ। ਤੇ ਇਹ ਜ਼ੋਰ ਮਾਰੀ ਜਾਂਦੀ ਕਮਲਿਆਂ ਵਾਂਗੂ, ਦੂਜੀ ਉਡਾਈ ਆ। ਤੇ ਮੇਰਾ ਇਰਾਦਾ ਇੱਕ ਵਾਰ ਇਹਨੂੰ ਨਾ ਆਹ ਕਬੂਤਰ ਬਾਹਰ ਬੂਰ ਕੱਢ ਦਈਏ। ਉਹਦਾ ਬਾਬੇ ਆਪਾਂ ਉਹ ਵੀ ਖੁੱਡਾ ਖੋਲ੍ਹਤਾ। ਹੁਣ ਵੇਖਿਓ ਕਿੱਡੀ ਛੇਤੀ ਆਉਂਦੀ ਬੈਨ ਤੇ ਆ ਗਈ। ਹੁਣ ਤੇ ਬਹੂਗੀ ਭੱਜ ਕੇ। ਆਇਆ, ਆਇਆ, ਆਇਆ। ਆ ਗਈ, ਆ ਗਈ। ਕੋਈ ਨਹੀਂ, ਲਵਾਵਾਂਗੇ ਗਾਂਹ ਇਹਦਾ ਜ਼ੋਰ, ਏਡੀ ਨਹੀਂ ਗੱਲ। ਅਜੇ ਤੇ ਆਪ ਮਾਰਨ ਦੀ, ਮੁੜ ਕੇ ਆਪ ਮਰਾਇਆ ਕਰਾਂਗੇ ਇਹਦਾ ਜ਼ੋਰ। ਕਰਾਂ ਡਾਈਆਂ ਚੜ੍ਹ ਲੈਣ ਦੋ ਇਹਨੂੰ। ਆਇਆ, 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 ਆਇਆ। ਆਇਆ। ਆ ਗਈ। ਮੈਂ ਕਿਹਾ ਵੇਖਿਓ ਕਿੱਡੀ ਛੇਤੀ ਬਹਿੰਦੀ ਫਿਰ। ਇਹ ਆ ਗਈ, ਆ ਗਈ ਕਹਿੰਦੇ ਡੱਬੀ। ਆ ਬੈਠੀ, ਆ ਗਈ। ਐਂਡ ਕਰਾਤੀ ਅੱਜ ਇਹਨੇ, ਐਂਡ ਲਵਾਤੀ ਅੱਜ। ਐਸ ਕਰਾਤੀ ਪੂਰੀ ਡੱਬੀ ਨੇ। ਕਬੂਤਰ ਇੱਧਰ ਸੇਕਣ ਡਿਆ ਧੁੱਪਾਂ ਧਾਪਾਂ ਐਂਡ ਮਾਹੌਲ 'ਚ, ਸਿਰੇ ਮਾਹੌਲ 'ਚ। ਡੱਬੀ ਦਾ ਫਾਦਰ ਸਾਹਿਬ, ਇਹ ਡੱਬੀ ਦੇ ਫਾਦਰ ਸਾਹਿਬ ਐ। ਆ ਮਾਂ, ਨਹੀਂ, ਨਹੀਂ, ਕਿੱਥੇ ਗਈ ਉਹ ਮਾਂ? ਇਹ ਫਾਦਰ ਸਾਹਿਬ ਆ, ਭਰਾ ਡੱਬੀ ਦਾ। ਆ ਵੇਖੀ ਜੀ ਮਾਂ ਗਾਂ ਇਹਨਾਂ ਦੀ। ਆਜਾ। ਆ ਭੈਣ ਜੇ ਡੱਬੀ, ਉਹੀ ਭਰਾ। ਕੀ ਕਿਤੇ ਉੱਡ ਨਾ ਜਾਈਂ। ਚੱਲ, ਆ ਗਈ ਬਾਬੇ, ਆ ਗਈ ਉਸੇ ਲਈ ਅੰਦਰ। ਬਾਕੀ ਫੜ ਲਈ ਇਹਨੂੰ ਵੀ, ਲੈ ਜਾਈਏ ਉੱਥੇ ਅੰਦਰ। ਡੱਬੀ ਨੂੰ ਪਾਣੀ ਪਿਆ ਲਈਏ ਹੁਣ ਇੱਕ ਵਾਰ ਬਾਬੇ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਆਇਆ, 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 ਆਇਆ। ਚਲੋ, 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 ਬੜਾ, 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 ਬੜਾ ਤੇਰੇ ਲਈ ਇੰਨਾ ਹੀ। ਬਾਕੀ ਇਹਨਾਂ ਦੋਵਾਂ ਦੀ ਨਹੀਂ ਚੱਸ ਹੈਗੀ ਜੇ ਪੀਣ ਦੀ। ਬੱਚਾ ਛੱਡਤਾ ਸੀ ਆਪਾਂ ਬਾਬੇ ਪਹਿਲਾਂ ਜਾਲ 'ਚ, ਤੇ ਆ ਡੱਬੀ ਤੇ ਹੁਣ ਬਿੱਲੇ ਨੂੰ ਵੀ ਛੱਡਦੇ ਲੱਗੇ। ਮੁੜ ਕੇ ਇਹਨਾਂ ਨੂੰ ਵਿਚਾਰਿਆਂ ਨੂੰ ਪਾਣੀ ਪੂਣੀ ਪਾਉਂਦੇ ਆ। ਆ ਗਈ, ਆ ਗਈ ਡੱਬੀ। ਪਾਣੀ ਪਾ ਦਈਏ ਹੁਣ ਇਹਨਾਂ ਨੂੰ, ਬੱਚਿਆਂ ਵਾਲਿਆਂ ਕਬੂਤਰਾਂ ਨੂੰ। ਲਓ ਜੀ, ਪਾਣੀ ਤੇ ਪਾ ਦਈਏ ਇਹਨਾਂ ਨੂੰ ਹੁਣ ਆਪਾਂ।
ਹਾਏ, ਹਾਏ, ਹਾਏ। ਉੱਥੇ ਇਹਨੇ ਪੀਤਾ ਨਹੀਂ ਬਿੱਲੇ ਨੇ, ਇੱਥੇ ਵੇਖੋ ਕਿੱਦਾਂ ਆ। ਡੱਬੀ ਵੀ ਆ ਗਈ ਪੀਂਦੇ ਆ, ਚੈੱਕ ਕਰੋ ਇੱਥੇ ਕਿੱਦਾਂ ਪਾਣੀ ਪੀਤਾ ਇਹਨੇ। ਉੱਥੇ ਤੇ ਮੋਹਰੇ ਨੇ ਮੂੰਹ ਹੀ ਨਹੀਂ ਕੀਤਾ। ਨਿੱਕੇ ਖੁੱਡਿਆਂ ਵਾਲਿਆਂ ਦਾ ਤੇ ਦਾਣਾ ਪਾਣੀ ਸਵੇਰ ਤੋਂ ਸ਼ਾਮਾਂ ਤੱਕ ਹੀ ਬਾਬੇ ਚੱਲਦਾ ਹੀ ਰਹਿੰਦਾ। ਇਹਨਾਂ ਦਾ ਖੁੱਡਾ ਖੁੱਲ੍ਹਾ ਹੀ ਰਹਿੰਦਾ ਤੇ ਇੱਧਰ ਦਾਣੇ ਵੀ ਖੁੱਲ੍ਹੇ ਘਰ ਦੇ ਸੁੱਟ ਕੇ ਰੱਖਦੇ ਇਹਨਾਂ ਨੂੰ। ਉੱਧਰੋਂ ਬਾਬੇ ਉਹ ਸਾਰੇ ਕਬੂਤਰ ਬਹਿ ਬੂ ਗਏ, ਜਿਹੜੇ ਪਹਿਲਾਂ ਉਡਾਏ, ਬਾਅਦ ਚੋਂ ਉਡਾਏ, ਉਹ ਵੀ ਸਾਰੇ। ਤੇ ਮੇਰੇ ਖਿਆਲ ਨਾਲ ਇੱਕੋ ਕਬੂਤਰ ਰਹਿ ਗਿਆ ਨਾ ਪ੍ਰਮੋਜ, ਤੇ ਉਹ ਲਗਭਗ 1-1.5 ਦੇ ਪਹਾੜੇ 'ਚ ਹੀ ਆ ਕੇ ਬਹਿੰਦਾ ਹੁੰਦਾ। ਉਹ ਕਬੂਤਰ ਅਜੇ ਉੱਤੇ ਹੀ ਆ। ਫਿਲਹਾਲ ਆਪਾਂ ਵੀ ਕਰਦੇ ਆਂ ਆਪਦੇ ਇਸੇ ਨਾਲ ਵਲੌਗ ਦੀ ਐਂਡਿੰਗ। ਮਿਲਦੇ ਆਂ ਤੁਹਾਡੇ ਨਾਲ ਨੈਕਸਟ ਵਲੌਗ ਤੇ।